Waheguru ji ਕਾ khalsa, waheguru ਜੀ ਕੀ ਫਤਿਹ।
ਗਉੜਾ ਮਹੱਲਾ। ਸਭ ਸਿੱਧ ਸਾਧਕ ਜਨਾ ਮਨ ਭਾਵਨੀ ਹਰਿ ਧਿਆਇਓ। ਜਿਨ੍ਹਾਂ ਸਾਰੇ ਸਿੱਧ ਕਹੀਏ ਸਿੱਧੀ ਦੀ ਪ੍ਰਾਪਤੀ ਵਾਲੇ ਪੁਰਖਾਂ, ਯਮ ਨੇਮ ਆਦਿਕ ਸਾਧਨਾ ਕਰਨ ਵਾਲੇ, ਮੁਨ ਕਹੀਏ ਮੁੰਨਣਸ਼ੀਲ ਪੁਰਖਾਂ ਤੇ ਭਗਤ ਜਨਾਂ ਨੇ ਮਨ ਚਿੱਤ ਦੀ ਪਾਵਨੀ ਸ਼ਰਧਾ ਨਾਲ ਹਰੀ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਅਪਰੰਪਰੋ ਪਾਰ ਬ੍ਰਹਮ ਸੁਆਮੀ ਹਰ ਅਲਖ ਗੁਰੂ ਲਖਾਇਓ ਰਹਾਉ। ਜੋ ਅਪਰੰਪਰੋ ਪਰੇ ਤੋਂ ਪਰੇ ਸ੍ਰੇਸ਼ਟ ਸੁਆਮੀ ਮਾਲਕ ਪਾਰ ਬ੍ਰਹਮ ਪਰਮੇਸ਼ਰ ਹੈ, ਉਸ ਅਲਖ ਲਖਣ ਤੋਂ ਰਹਿਤ ਪਰਮੇਸ਼ਰ ਨੂੰ ਗੁਰੂ ਸਾਹਿਬ ਜੀ ਨੇ ਲਖਾਇਓ, ਲਖਾ ਦਿੱਤਾ ਹੈ, ਜਣਾ ਦਿੱਤਾ ਹੈ। ਵਾ ਜੋ ਪਰਮੇਸ਼ਰ ਅਸ਼ੁੱਧ ਮਨ ਕਰਕੇ ਲਖਿਆ, ਉਸ ਨੂੰ ਪੂਰੇ ਗੁਰਾਂ ਨੇ ਸ਼ੁੱਧ ਮਨ ਕਰਕੇ ਜਣਾ ਦਿੱਤਾ ਹੈ। ਰਹਾਉ। ਹਮ ਨੀਚ ਮੱਧਮ ਕਰਮ ਕੀਏ ਨਹੀਂ ਚੇਤਿਓ ਹਰ ਰਾਇਓ। ਹਮ ਕਹੀਏ ਅਸਾਂ ਨੀਚਤਾਈ ਵਾਲੇ ਜੀਵਾਂ ਨੇ ਮੱਧਮ ਵਿਚਕਾਰਲੇ ਮੇਲ ਦੇ ਭਾਵ ਸਕਾਮ ਕਰਮ ਕੀਤੇ ਹਨ, ਪਰ ਉੱਤਮ ਕਰਮ ਕਰਕੇ ਰਾਇਓ ਰਾਜਾ ਪ੍ਰਕਾਸ਼ ਰੂਪ ਪਰਮੇਸ਼ਰ ਨੂੰ ਚੇਤੇ ਹੀ ਨਹੀਂ ਕੀਤਾ। ਹਰ ਆਨ ਮੇਲਿਓ ਸਤਿਗੁਰੂ ਖਿਨ ਬੰਧ ਮੁਕਤ ਕਰਾਇਓ। ਹਾਂ, ਜਦੋਂ ਪਰਮੇਸ਼ਰ ਨੇ ਸੱਚੇ ਗੁਰੂ ਦੀ ਸ਼ਰਨ ਵਿੱਚ ਲਿਆ ਕੇ ਗੁਰਾਂ ਦੇ ਨਾਲ ਮੇਲਣਾ ਕੀਤਾ, ਤਦ ਕਹਿੰਦੇ ਗੁਰਾਂ ਨੇ ਨਾਮ ਬਾਣੀ ਦਾ ਉਪਦੇਸ਼ ਦੇ ਕੇ ਇੱਕ ਖਿੰਨ ਛਿਨ ਵਿੱਚ ਹੀ ਕਰਤਾ ਭੋਗਤਾ ਹੰਗਤਾ ਮਮਤਾ ਦੇ ਬੰਧਨਾਂ ਤੋਂ ਛੁਟਕਾਰਾ ਕਰਵਾ ਦਿੱਤਾ। ਪ੍ਰਭ ਮਸਤਕੇ ਧੁਰ ਲਿਖਿਆ ਗੁਰਮਤੀ ਹਰ ਲਿਵ ਲਾਇਓ। ਜਿਨ੍ਹਾਂ ਦੇ ਮੱਥੇ ਉੱਤੇ ਪ੍ਰਭੂ ਪਿਆਰੇ ਪਰਮੇਸ਼ਰ ਨੇ ਧੁਰ ਮੁੱਢ ਤੋਂ ਆਪਣੀ ਪ੍ਰਾਪਤੀ ਦਾ ਲੇਖ ਲਿਖਣਾ ਕੀਤਾ ਹੈ, ਉਹਨਾਂ ਨੇ ਗੁਰਸਿੱਖਿਆ ਦੁਆਰਾ ਪਰਮੇਸ਼ਰ ਦੇ ਨਾਲ ਚਿੱਤ ਦੀ ਲਿਵ ਬਿਰਤੀ ਨੂੰ ਲਾਉਣਾ ਕੀਤਾ ਹੈ। ਪੰਚ ਸ਼ਬਦ ਦਰਗਹਿ ਬਾਜਿਆ ਹਰ ਮਿਲਿਓ ਮੰਗਲ ਗਾਇਓ। ਜਿਨ੍ਹਾਂ ਦੇ ਸਾਧ ਸੰਗਤ ਰੂਪੀ ਦਰਗਾਹ ਵਿੱਚ ਪੰਜ ਸ਼ਬਦਾਂ ਦਾ ਕੀਰਤਨ ਕਰਨਾ ਸਾਜ਼ਾਂ ਦੇ ਨਾਲ ਵੱਜ ਆਇਆ ਹੈ, ਜਿਨ੍ਹਾਂ ਦੇ ਦਰਗਹਿ ਅੰਤঃਕਰਨ ਰੂਪੀ ਗਹਿ ਜਗ੍ਹਾ ਦੇ ਦਰ ਅੰਦਰ ਪੰਚ ਚੇਤਨ ਸ਼ਬਦ ਬ੍ਰਹਮ ਦਾ ਬਾਜਿਆ ਉਚਾਰਨ ਹੁੰਦਾ ਹੈ, ਚੇਤਨ ਬ੍ਰਹਮ ਪ੍ਰਗਟ ਹੋ ਗਿਆ ਹੈ। ਉਹਨਾਂ ਨੇ ਵਾਹਿਗੁਰੂ ਦਾ ਮੰਗਲ ਜਸ ਕੀਰਤਨ ਰੂਪ ਵਿੱਚ ਗਾਉਣਾ ਕੀਤਾ ਹੈ ਅਤੇ ਉਹਨਾਂ ਨੂੰ ਹਰੀ ਪਰਮੇਸ਼ਰ ਮਿਲ ਗਿਆ ਹੈ। ਪਤਿਤ ਪਾਵਨ ਨਾਮ ਨਰਹਰ ਮੰਦ ਭਾਗੀਆਂ ਨਹੀਂ ਪਾਇਓ।
ਆਪਣੀ ਚੇਤਨ ਸੱਤਾ ਨਾਲ ਨਰ ਹਰ ਨਰਾਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਪਤਿਤ ਪਾਪੀ ਪੁਰਖਾਂ ਨੂੰ ਵੀ ਪਾਵਨ ਪਵਿੱਤਰ ਕਰਨ ਵਾਲਾ ਹੈ, ਪਰੰਤੂ ਮੰਦ ਭਾਗੀਆਂ ਭੈੜੇ ਕਰਮ ਕਰਨ ਵਾਲੇ ਪੁਰਖਾਂ ਨੂੰ ਪਰਮੇਸ਼ਰ ਦਾ ਨਾਮ ਜਪਣਾ ਭਾਇਓ ਚੰਗਾ ਹੀ ਨਹੀਂ ਲੱਗਦਾ। ਤੇ ਗਰਭ ਜੋਨੀ ਗਾਲੀਐ ਜਿਉ ਲੋਨ ਜਲਹਿ ਗਲਾਇਓ। ਪਾਤਸ਼ਾਹ ਫਰਮਾਉਂਦੇ ਆ, ਉਹ ਮੰਦਭਾਗੀ ਪੁਰਖ ਮਾਤਾ ਦੇ ਗਰਭ ਵਿੱਚ ਪਾ ਕੇ ਜੂਨਾਂ ਵਿੱਚ ਇਉਂ ਗਾਲੇ ਜਾਂਦੇ ਜਿਵੇਂ ਲੂਣ ਜਲਹਿ ਕਹੀਏ ਪਾਣੀ ਵਿੱਚ ਗਲ ਜਾਂਦਾ ਹੈ। ਮਤ ਦੇਹ ਹਰ ਪ੍ਰਭ ਅਗਮ ਠਾਕੁਰ ਗੁਰ ਚਰਨ ਮਨ ਮੈਂ ਲਾਇਓ। ਹੇ ਅਗਮ ਗਮਤਾ ਤੋਂ ਰਹਿਤ ਸਰਬ ਕੇ ਠਾਕੁਰ ਸੁਆਮੀ ਸਮਰੱਥ ਪਰਮੇਸ਼ਰ ਜੀ, ਮੈਨੂੰ ਇਹ ਮਤ ਸਿੱਖਿਆ ਦੇਣਾ ਕਰੋ ਕਿ ਮੈਂ ਗੁਰੂ ਚਰਨਾਂ ਵਿੱਚ ਹਰ ਵਕਤ ਹੀ ਆਪਣਾ ਮਨ ਲਾਉਣਾ ਕਰਾਂ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ। ਹੇ ਰਾਮ ਰਮੇ ਹੋਏ ਹਰੀ ਪਰਮੇਸ਼ਰ, ਮੈਂ ਹਰ ਵਕਤ ਆਪ ਜੀ ਦੇ ਨਾਮੈ ਨਾਮ ਜਪਣ ਵਿੱਚ ਲੱਗਿਆ ਰਹਾਂ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੇਰੇ ਜਨ ਦਾਸ ਦਾ ਮਨ ਆਪ ਜੀ ਦੇ ਨਾਮ ਵਿੱਚ ਸਮਾਇਆ ਲੀਨ ਹੋਇਆ ਰਹੇ। ਮਾਲੀ ਗਉੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਰਸ ਲਾਗਾ। ਹੇ ਭਾਈ, ਮੇਰਾ ਮਨ ਚਿੱਤ RAM ਪਰਮੇਸ਼ਰ ਦੇ ਨਾਮ ਰਸ ਵਿੱਚ ਲੱਗ ਗਿਆ ਹੈ। ਵਾ ਮੇਰੇ ਮਨ ਦੀ ਪ੍ਰਭੂ ਨਾਮ ਦੇ ਰਸ ਪ੍ਰੇਮ ਵਿੱਚ ਲੱਗਣ ਲੱਗ ਗਈ ਹੈ। ਵਾ ਮੇਰਾ ਮਨ ਰਸ ਪ੍ਰੇਮ ਪੂਰਵਕ ਪਰਮੇਸ਼ਰ ਦੇ ਨਾਮ ਵਿੱਚ ਲੱਗਿਆ ਹੋਇਆ, ਪ੍ਰਭੂ ਨਾਮ ਦੇ ਰਸ ਆਨੰਦ ਵਿੱਚ ਲੱਗਿਆ ਹੋਇਆ ਹੈ। ਕਮਲ ਪ੍ਰਗਾਸ ਭਇਓ ਗੁਰ ਪਾਇਆ, ਹਰ ਜਪਿਓ ਪਰਮ ਪਉ ਭਾਗਾ। ਰਹਾਉ। ਹਾਂ, ਜਦ ਸਤਿਗੁਰੂ ਸਾਹਿਬ ਜੀ ਦਾ ਦੀਦਾਰ ਦਰਸ਼ਨ ਪਾਉਣਾ ਕੀਤਾ, ਤਦੋਂ ਹਿਰਦੇ ਰੂਪੀ ਕਮਲ ਦਾ ਕਰਣਾ ਮੈਤਰੀ ਮੁਦਤਾ ਰੂਪ ਪੰਖੜੀਆਂ ਦੇ ਸਹਿਤ ਪ੍ਰਗਾਸ ਖਿੜਾ ਹੋ ਆਇਆ, ਭਾਵ ਉਹਦਾ ਖਿੜਾ ਹੋ ਗਿਆ। ਪੁਨਹ ਹਰੀ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਤਾਂ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਡਰ ਭੱਜ ਗਿਆ ਵਾ ਸਰੂਪ ਦਾ ਭਰਮ ਤੇ ਕਾਲ ਦਾ ਡਰ ਭੱਜ ਗਿਆ। ਰਹਾਉ। ਪੈ ਪਾਇ ਭਗਤ ਲਾਗੋ ਮੇਰਾ ਹੀਅਰਾ, ਮਨ ਸੋਇਓ ਗੁਰਮਤਿ ਜਾਗਾ। ਹੇ ਭਾਈ, ਮੇਰਾ ਹੀਅਰਾ ਹਿਰਦਾ ਭੈ ਡਰ ਦੇ ਸੰਯੁਕਤ ਹੋ ਕੇ ਪ੍ਰੇਮਾ ਭਗਤੀ ਵਿੱਚ ਲੱਗ ਗਿਆ ਹੈ ਅਤੇ ਜੋ ਮਨ ਅਵਿਦਿਆ ਰੂਪੀ ਨੀਂਦ ਕਰਕੇ ਸੁੱਤਾ ਪਿਆ ਹੋਇਆ ਸੀ, ਉਹ ਗੁਰਮਤਿ ਗੁਰ ਸਿੱਖਿਆ ਦੁਆਰਾ ਗਿਆਨ ਅਵਸਥਾ ਦੀ ਜਾਗਰਤਤਾ ਨੂੰ ਪਾ ਕੇ ਜਾਗ ਪਿਆ ਹੈ। ਕਿਲਬਿਖ ਖੀਨ ਭਏ ਸਾਂਤ ਆਈ, ਹਰ ਓਰ ਧਾਰਿਓ ਵਡਭਾਗਾ।
ਜਿਸ ਵੇਲੇ ਵੱਡਿਆਂ ਕਰਮਾਂ ਕਰਕੇ ਪਰਮੇਸ਼ਰ ਨੂੰ ਔਰ ਹਿਰਦੇ ਦੇ ਅੰਦਰ ਧਾਰਨਾ ਵਸਾਉਣਾ ਕੀਤਾ, ਉਸ ਵੇਲੇ ਚਾਰ ਪ੍ਰਕਾਰ ਦੇ ਕਿਲਵਿਖ ਪਾਪ ਖੀਨ ਨਾਸ਼ ਹੋ ਗਏ ਤੇ ਆਤਮਿਕ ਸ਼ਾਂਤੀ ਆ ਕੇ ਪ੍ਰਾਪਤ ਹੋ ਗਈ। ਮਨਮੁਖ ਰੰਗ ਕਸੁੰਭ ਹੈ ਕਚੂਆ, ਜਿਉ ਕੁਸਮ ਚਾਰ ਦਿਨ ਚਾਗਾ। ਮਨਮੁਖ ਦਾ ਪ੍ਰੇਮ ਕਸੁੰਭੇ ਰੰਗ ਦੀ ਨਿਆਈ ਇਉਂ ਕੱਚਾ ਹੈ ਜਿਵੇਂ ਕੁਸਮ ਫੁੱਲ 4 ਦਿਨ ਭਾਵ ਥੋੜ੍ਹੇ ਹੀ ਦਿਨ ਚੰਗਾ ਰਹਿੰਦਾ। ਜਿਵੇਂ ਕਸੁੰਭੇ ਦਾ ਰੰਗ ਕੱਚਾ ਹੁੰਦਾ ਤੇ ਪਾਣੀ ਪਏ ਤੋਂ ਝੱਟ ਹੀ ਲਹਿ ਜਾਂਦਾ। ਇਸੇ ਪ੍ਰਕਾਰ ਪਾਤਸ਼ਾਹ ਕਹਿੰਦੇ ਮਨਮੁਖ ਦਾ ਮਨ ਵਿਸ਼ਿਆਂ ਦੇ ਕੱਚੇ ਆਨੰਦ ਵਿੱਚ ਲੱਗਿਆ ਹੋਇਆ, ਜੋ ਰੋਗ ਵਿਪਤਾ ਰੂਪ ਪਾਣੀ ਪੈਣ ਕਰਕੇ ਕੋਈ ਵੀ ਦੁੱਖ ਆ ਜਾਵੇ ਝੱਟ ਲਹਿ ਜਾਂਦਾ। ਕਹਿੰਦੇ ਅਸੀਂ ਨਹੀਂ ਗੁਰਦੁਆਰੇ ਜਾਣਾ, ਸਾਨੂੰ ਗੁਰਦੁਆਰੇ ਨੇ ਦਿੱਤਾ ਹੀ ਕੀ ਹੈ, ਅਸੀਂ ਨਹੀਂ ਗੁਰੂ ਘਰੇ ਸੇਵਾ ਕਰਨੀ, ਅਸੀਂ ਨਹੀਂ ਪਾਠ ਕਰਨਾ, ਸਾਡਾ ਤਾਂ ਸਗੋਂ ਨੁਕਸਾਨ ਹੋ ਗਿਆ। ਇਹ ਲੋਕਾਂ ਦੇ ਬਚਨ ਹਨ, ਪਰ ਪਾਤਸ਼ਾਹ ਕਹਿੰਦੇ ਇਹ ਕੱਚੇ ਰੰਗ ਦੀ ਨਿਸ਼ਾਨੀ ਹੈ ਜਿਹੜੇ ਇਹੋ ਜਿਹੇ ਕੱਚੇ ਬਚਨ ਕਰਦੇ ਆ। ਖਿਨ ਮਹਿ ਬਿਨਸ ਜਾਇ ਪਰਤਾਪੈ, ਡੰਡ ਧਰਮ ਰਾਇ ਕਾ ਲਾਗਾ। ਹਾਂ, ਇੱਕ ਛਿਨ ਦੇ ਵਿੱਚ ਪ੍ਰਤਾਪੈ ਤੇਜ ਪ੍ਰਭਾਵ ਦਾ ਮਾਣ ਬਿਨਸ ਨਾਸ਼ ਹੋ ਜਾਂਦਾ ਹੈ। ਜਦ ਇੱਕ ਖਿਨ ਦੇ ਵਿੱਚ ਪਦਾਰਥ ਨਾਸ਼ ਹੋ ਜਾਂਦੇ ਹਨ, ਤਦ ਮਨਮੁਖ ਜੀਵ ਪਸ਼ਚਾਤਾਪ ਕਰਦਾ ਹੈ। ਮਾਇਆ ਦਾ ਪ੍ਰਤਾਪ ਖਿਨ ਵਿੱਚ ਨਾਸ਼ ਹੋ ਜਾਣ ਤੋਂ ਪ੍ਰਤਾਪੈ ਕੀ ਪਛਤਾਵਾ ਕਰਦਾ ਰਹਿੰਦਾ ਹੈ।
ਇਸ ਕਰਕੇ
ਵਿਕਾਰਾਂ, ਤ੍ਰਿਸ਼ਨਾ, ਹੰਕਾਰ ਦਾ ਤਪਾਇਆ ਹੋਇਆ ਚਿੱਤ ਦੇ ਵਿੱਚ ਤਾਪੈ ਤਪਦਾ ਰਹਿੰਦਾ। ਵਿਸ਼ੇਸ਼ ਕਰਕੇ ਆਧੀ ਵਿਆਧੀ ਉਪਾਧੀ ਰੂਪ ਤਿੰਨੇ ਤਾਪ ਚੜ੍ਹੇ ਰਹਿੰਦੇ ਆ। ਇਸੇ ਪ੍ਰਕਾਰ ਇਸੇ ਕਰਕੇ ਪਰਲੋਕ ਵਿੱਚ ਧਰਮ ਰਾਜੇ ਦਾ ਡੰਨ ਵੀ ਜਿਹੜਾ ਉਹ ਲੱਗਦਾ ਹੈ। ਸਤ ਸੰਗਤ ਪ੍ਰੀਤ ਸਾਧ ਅਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਹਾਂ, ਸਤ ਸਰੂਪ ਦੀ ਪ੍ਰਾਪਤੀ ਵਾਲੇ ਸਾਧ ਸ੍ਰੇਸ਼ਟ ਪੁਰਖਾਂ ਦੀ ਸਤ ਸੰਗਤ ਦੀ ਪ੍ਰੀਤੀ ਜਿਹੜੀ ਆ ਉਹ ਅਤਿਅੰਤ ਹੀ ਗੂੜੀ ਹੈ, ਗੂੜੇ ਰੰਗ ਵਾਲੀ ਹੈ। ਜਿਸ ਪ੍ਰਕਾਰ ਮਜੀਠ ਦਾ ਰੰਗ ਬਹੁਤਾ ਲੱਗਦਾ ਹੈ, ਅਥਵਾ ਸ੍ਰੇਸ਼ਟ ਜਨਾਂ ਦੀ ਸਤਸੰਗਤ ਨਾਲ ਇਉਂ ਅਤਿਅੰਤ ਗੂੜੀ ਪ੍ਰੀਤੀ ਹੈ, ਜਿਵੇਂ ਮਜੀਠ ਦਾ ਰੰਗ ਪੱਕਾ ਤੇ ਬਹੁਤ ਗੂੜਾ ਲੱਗਦਾ ਹੈ, ਇਉਂ ਸ੍ਰੇਸ਼ਟ ਜਨਾਂ ਨੂੰ ਪੱਕਾ ਭਗਤੀ ਰੂਪੀ ਮਜੀਠੀ ਰੰਗ ਚੜ੍ਹ ਜਾਂਦਾ ਹੈ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਭਾਵੇਂ ਕੋਈ ਸ੍ਰੇਸ਼ਟ ਜਨਾਂ ਗੁਰਮੁਖ ਜਨਾਂ ਦੀ ਕਾਇਆ ਦੇਹ ਨੂੰ ਕਾਪਰ ਕੱਪੜੇ ਵਾਂਗ ਚੀਰ ਚੀਰ ਕੇ ਬਹੁਤੇ ਫਾੜੇ ਫਾੜ ਵੀ ਕਰ ਦੇਵੇ, ਜਿਵੇਂ ਭਾਈ ਮਨੀ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਭਾਵੇਂ ਕਿ ਕਿਤਨੇ ਤਸੀਹੇ ਦਿੱਤੇ ਗਏ, ਕੱਪੜੇ ਵਾਂਗੂ ਪਾੜ ਦਿੱਤਾ, ਸਾੜ ਦਿੱਤਾ, ਰੂੰ ਵਿੱਚ ਬੰਨ੍ਹ ਕੇ ਸਾੜਿਆ ਗਿਆ, ਦੇਗ ਵਿੱਚ ਉਬਾਲਿਆ ਗਿਆ। ਇਸੇ ਤਰ੍ਹਾਂ ਕਹਿੰਦੇ ਸ੍ਰੇਸ਼ਟ ਕਰਮਾਂ ਵਾਲਿਆਂ ਦੇ ਹਿਰਦੇ ਵਿੱਚੋਂ ਪਰਮੇਸ਼ਰ ਦਾ ਰੰਗ ਆਨੰਦ ਨਹੀਂ ਲਹਿੰਦਾ। ਜਿਵੇਂ ਭਾਈ ਮਤੀ ਦਾਸ ਜੀ ਦੀ ਕਾਇਆ ਨੂੰ ਹਨਾ ਚੀਰ ਕੇ ਦੋ ਫਾੜ ਕਰ ਦਿੱਤਾ ਸੀ। ਫਿਰ।
ਸਾਹਿਬ ਦੇ ਪਾਠ ਦਾ ਉਚਾਰਨ ਹੁੰਦਾ ਰਿਹਾ ਸੀ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰਾਂਗਾ। ਸੋ ਜਿਨ੍ਹਾਂ ਦੇ ਤਾਈਂ ਪਰਮੇਸ਼ਰ ਨੇ ਆਪਣੀ ਪ੍ਰਾਪਤੀ ਵਾਲਾ ਪ੍ਰੇਮ ਰੂਪੀ ਰੰਗ ਚਾਰਿਓ ਕਹੀਏ ਚਾੜਿਆ ਹੈ, ਜਦ ਉਹ ਸ਼ੋਭਾ ਵਾਲੇ ਗੁਰੂ ਨੂੰ ਮਿਲੇ ਤਾਂ ਦੋਨਾਂ ਦਾ ਚਿੱਤ ਪਰਮੇਸ਼ਰ ਦੀ ਭਾਉ ਭਗਤੀ ਦੇ ਚਲੂਲੇ ਗਾੜ੍ਹੇ ਰੰਗ ਵਿੱਚ ਰੰਗਿਆ ਗਿਆ, ਆਤਮਾ ਆਨੰਦ ਦੇ ਗਾੜ੍ਹੇ ਰੰਗ ਵਿੱਚ ਰੰਗਿਆ ਗਿਆ ਹੈ। ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰ ਚਰਨੀ ਜਨ ਲਾਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਜਨ ਦਾਸ ਉਹਨਾਂ ਪਿਆਰਿਆਂ ਦੇ ਚਰਨਾਂ ਨੂੰ ਪਖਾਰੈ ਧੋਣਾ ਕਰੀਏ, ਉਹਨਾਂ ਦੇ ਚਰਨਾਂ ਦਾ ਪਖਾਰੈ ਪੱਖ ਲੈਣਾ ਕਰੀਏ ਵਾ ਵੇਖਣਾ ਕਰੀਏ, ਜਿਹੜੇ ਗੁਰਮੁਖ ਜਨਾਂ ਦਾ ਮਨ ਹਰ ਵਕਤ ਹੀ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਲੱਗਿਆ ਜੁੜਿਆ ਹੀ ਹੋਇਆ ਹੈ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ। ਹੇ ਮੇਰੇ ਮਨਾ, ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲੇ ਗੋਪਾਲਾ ਪ੍ਰਿਥਵੀ ਦੇ ਪਾਲਕ ਹਰ ਪਰਮੇਸ਼ਰ ਦੇ ਨਾਮ ਨੂੰ ਹਰ ਵਕਤ ਹੀ ਭਜ ਕਹੀਏ ਭਜਨਾ ਜਪਣਾ ਕਰ, ਉਹਨੂੰ ਜਪਿਆ ਕਰ। ਮੇਰਾ ਮਨ ਤਨ ਲੀਨ ਭਇਆ RAM ਨਾਮੈ, ਮਤ ਗੁਰਮਤਿ RAM ਰਸਾਲਾ ਰਹਾਉ। ਹੇ ਭਾਈ, ਮੇਰਾ ਮਨ ਚਿੱਤ ਤੇ ਤਨ ਸਰੀਰ RAM ਪਰਮੇਸ਼ਰ ਦੇ ਨਾਮੈ ਨਾਮ ਵਿੱਚ ਲੀਨ ਹੋਇਆ ਹੈ, ਵਾ ਲੀਨ ਮਗਨ ਮਸਤ ਹੋਇਆ ਹੈ, ਕਿਉਂਕਿ ਮੇਰੀ ਮਤ ਬੁੱਧੀ ਦੇ ਅੰਦਰ ਗੁਰਮਤਿ ਗੁਰ ਸਿੱਖਿਆ ਦੁਆਰਾ ਰਸਾਲਾ ਰਸਾਂ ਦਾ ਆਲਾ ਘਰ RAM ਪਰਮੇਸ਼ਰ ਆ ਕੇ ਪ੍ਰਾਪਤ ਹੋਇਆ ਹੈ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ। ਹੇ ਭਾਈ, ਗੁਰਮਤਿ ਗੁਰ ਸਿੱਖਿਆ ਦੁਆਰਾ ਹਰੀ ਹਰ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ ਅਤੇ ਜੋ ਮਨ ਰੂਪੀ ਹਰੀ ਦਾ ਨਾਮ ਜਪ ਮਾਲਾ ਜਪਣ ਵਾਲੀ ਮਾਲਾ ਹੈ, ਇਸ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ ਵਾ ਮਨ ਸ਼੍ਰੋਮਣੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ, ਕਿਉਂਕਿ ਹਰ ਹਰ ਪਰਮੇਸ਼ਰ ਦਾ ਨਾਮ ਹੀ ਜਪਣ ਵਾਲੀ ਮਾਲਾ ਹੈ ਵਾ ਮਨ ਰੂਪੀ ਮਾਲਾ ਦੁਆਰਾ ਪਰਮੇਸ਼ਰ ਦੇ ਜਾਪ ਨੂੰ ਜਪਣਾ ਕਰੀਏ। ਜਿਨ ਕੈ ਮਸਤਕ ਲਿਖਿਆ ਹਰ ਮਿਲਿਆ ਹਰ ਬਨਮਾਲਾ। ਜਿਨ੍ਹਾਂ ਦੇ ਮਸਤਕ ਮੱਥੇ ਉੱਤੇ ਅੰਤਰਜਾਮੀ ਨੇ ਸ੍ਰੇਸ਼ਟ ਕਰਮਾਂ ਦਾ ਲੇਖ ਲਿਖਿਆ ਹੋਇਆ, ਉਹਨਾਂ ਨੂੰ ਬਨਮਾਲਾ ਸੰਸਾਰ ਬਨ ਬਾਗ ਦਾ ਵਾਲੀ ਪਾਪਾਂ ਦਾ ਹਰ ਹਾਰਕ ਹਰੀ ਪਰਮੇਸ਼ਰ ਮਿਲਿਆ ਹੈ। ਅਰਥਾਤ ਜਿਵੇਂ ਭਗਵਾਨ ਵਿਸ਼ਨੂੰ ਤੇ ਕਲਪੱਤਰ ਬ੍ਰਿਛ ਦੇ ਫੁੱਲਾਂ ਦੀ ਮਾਲਾ ਆਪਣੇ ਗਲ ਵਿੱਚ ਪਾਈ ਹੋਈ ਹੈ, ਜੋ ਗਲ ਤੋਂ ਲੈ ਕੇ ਪੈਰਾਂ ਤੱਕ ਮਾਲਾ ਆ ਜਾਵੇ ਉਸ ਦਾ ਨਾਮ ਬਨਮਾਲਾ ਹੁੰਦਾ। ਇਸੇ ਪ੍ਰਕਾਰ ਪਰਮੇਸ਼ਰ ਨੇ ਫੁੱਲਾਂ ਦੀ ਮਾਲਾ ਵਾਂਗ ਸਾਰੇ ਜੀਵ ਜੰਤ ਆਪਣੇ ਹੁਕਮ ਰੂਪ ਗਲ ਵਿੱਚ ਧਾਰਨ ਕੀਤੇ ਹੋਏ ਆ।
ਜਿਨ ਹਰ ਨਾਮ ਧਿਆਇਆ ਤਿਨ ਚੂਕੇ ਸਰਬ ਆਲਾ। ਹਾਂ, ਜਿਨ੍ਹਾਂ ਨੇ ਮਨ ਬਾਣੀ ਸਰੀਰ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਦੇ ਸਰਬ ਕਹੀਏ ਸਾਰੇ ਜੰਜਾਲਾ ਬੰਧਨ ਚੁੱਕੇ ਗਏ, ਖਤਮ ਹੋ ਗਏ, ਨਾਸ਼ ਹੋ ਗਏ। ਤਿਨ ਜਮ ਨੇੜ ਨ ਆਵਈ ਗੁਰ ਰਾਖੇ ਹਰ ਰਖਵਾਲਾ। ਤਿੰਨ ਥੋੜ੍ਹਾ ਜਿਹਾ ਭਾਰਾ ਬੋਲਣਾ ਨੰਨੇ ਦੇ ਪੈਰ 'ਚ ਹਲੰਤ ਲੱਗਣ ਕਰਕੇ, ਕਹਿੰਦੇ ਉਹਨਾਂ ਦੇ ਜਮ ਜਮਦੂਤ ਵੀ ਨਜ਼ਦੀਕ ਨ ਆਵਈ, ਨਹੀਂ ਆਉਂਦਾ। ਜਿਨ੍ਹਾਂ ਦੇ ਪੂਰੇ ਸਤਿਗੁਰੂ ਸਾਹਿਬ ਜੀ ਰੱਖਿਅਕ ਹੋਏ, ਉਹਨਾਂ ਦਾ ਪਰਮੇਸ਼ਰ ਵੀ ਰਖਵਾਲਾ ਹੋਇਆ ਹੈ। ਵਾ ਜਿਨ੍ਹਾਂ ਦੀ ਹਰ ਅਕਾਲ ਪੁਰਖ ਦਾ ਸਰੂਪ ਗੁਰੂ ਜੀ ਰਖਵਾਲੇ ਹੋ ਕੇ ਰੱਖਿਆ ਕਰਦੇ ਆ। ਹਮ ਬਾਰਿਕ ਕਿਛੂ ਨ ਜਾਣਹੁ ਹਰ ਮਾਤ ਪਿਤਾ ਪ੍ਰਤਿਪਾਲਾ। ਹਮ ਅਸੀਂ ਬਾਰਕ ਬਾਲਕ ਵਾਂਗ ਕੁਝ ਵੀ ਨਹੀਂ ਜਾਣਦੇ, ਪਰੰਤੂ ਪਰਮੇਸ਼ਰ ਨੇ ਮਾਂ ਤੇ ਪਿਤਾ ਪਿਓ ਵਾਂਗੂ ਸਾਨੂੰ ਪਾਲਣਾ ਕੀਤਾ ਹੈ। ਜਿਵੇਂ ਬਾਲਕ ਅੱਗ ਜਾਂ ਸੱਪ ਦੇ ਬੋਧ ਤੋਂ ਬਗੈਰ ਹੋਣ ਕਾਰਨ ਨਾ ਜਾਣਦਾ ਹੋਵੇ ਦੋਵਾਂ ਨੂੰ ਹੱਥ ਪਾਉਂਦਾ, ਇਸੇ ਪ੍ਰਕਾਰ ਅਸੀਂ ਜਗਿਆਸੂ ਰੂਪ ਬਾਲਕਾਂ ਨੇ ਮਾਇਆ ਰੂਪ ਅੱਗ ਤੇ ਜਾਂ ਕਾਮ ਕ੍ਰੋਧ ਆਦਿ ਵਿਕਾਰਾਂ ਰੂਪੀ ਸੱਪ ਵਿੱਚ ਆਪਣਾ ਮਨ ਰੂਪੀ ਹੱਥ ਪਾਇਆ ਹੋਇਆ। ਕਰ ਮਾਇਆ ਅਗਨ ਨਿਤ ਮੇਲ ਤੇ ਗੁਰ ਰਾਖੇ ਦੀਨ ਦਇਆਲਾ। ਅਸੀਂ ਆਪਣੇ ਮਨ ਰੂਪੀ ਹੱਥ ਨੂੰ ਮਾਇਆ ਰੂਪ ਅਗਨ ਅੱਗ ਦੇ ਵਿੱਚ ਹਮੇਸ਼ਾ ਮਿਲਾਈ ਰੱਖਦੇ ਸੀ, ਭਾਵ ਹਰ ਵਕਤ ਮਾਇਆ ਰੂਪ ਅਗਨੀ ਨੂੰ ਇਕੱਠਾ ਕਰਨ ਰੂਪ ਪਕੜਦੇ ਰਹਿੰਦੇ ਸੀ, ਪਰ ਦੀਨਾਂ ਤੇ ਦਿਆਲਤਾ ਕਰਨ ਵਾਲੇ ਗੁਰਾਂ ਨੇ ਮਾਇਆ ਰੂਪੀ ਅੱਗ ਤੋਂ ਰੱਖ ਲਿਆ ਹੈ। ਬਹੁ ਮੈਲੇ ਨਿਰਮਲ ਹੋਇਆ ਸਭ ਕਿਲਵਿਖ ਹਰ ਜਸ ਜਾਲਾ। ਪਾਪ ਕਰਮ ਕਰਨ ਵਾਲੇ ਅਜਾਮਲ ਵਰਗੇ ਬਹੁਤੇ ਮੈਲੇ ਵੀ ਪ੍ਰਭੂ ਨਾਮ ਕਰਕੇ ਉੱਜਲ ਜੀਵਨ ਵਾਲੇ ਹੋ ਗਏ ਸੀ ਅਤੇ ਉਹਨਾਂ ਦੇ ਪਰਮੇਸ਼ਰ ਦੀ ਜਸ ਰੂਪ ਅਗਨੀ ਨੇ ਸਭ ਸਾਰੇ ਕਿਲਬਿਖ ਪਾਪ ਵੀ ਜਾਲਾ ਕੀ ਸਾੜ ਦਿੱਤੇ ਸੀ। ਅਥਵਾ ਰਾਗ ਦ્વੈਖ ਕਰਕੇ ਬਹੁਤੇ ਮੈਲੇ ਸੀ, ਗੁਰ ਉਪਦੇਸ਼ ਦੇ ਸਦਕਾ ਮਨ ਨਿਰਮਲ ਉੱਜਲ ਹੋਇਆ ਹੈ ਅਤੇ ਪਰਮੇਸ਼ਰ ਦੀ ਜਸ ਕੀਰਤੀ ਰੂਪ ਅਗਨੀ ਨੇ ਸਾਰੇ ਪਾਪ ਸਾੜ ਦਿੱਤੇ ਹਨ। ਮਨ ਆਨੰਦ ਭਇਆ ਗੁਰ ਪਾਇਆ ਜਨ ਨਾਨਕ ਸ਼ਬਦ ਨਿਹਾਲਾ। ਜਦੋਂ ਦਾ ਸਤਿਗੁਰੂ ਸਾਹਿਬ ਜੀ ਨੂੰ ਪਾਉਣਾ ਕੀਤਾ ਹੈ, ਤਦੋਂ ਦਾ ਮਨ ਚਿੱਤ ਆਨੰਦ ਦੇ ਸਹਿਤ ਹੋਇਆ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਸ਼ਬਦ ਉਪਦੇਸ਼ ਦੁਆਰਾ ਨਾਮ ਜਪ ਕੇ ਨਿਹਾਲਾ ਪ੍ਰਸੰਨ ਆਨੰਦਿਤ ਹੋ ਗਿਆ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।